ਅਹ ਕਿ ਕਿਹੜੇ ਸਬੰਧ 'ਚ ਚੈਕਿੰਗ ਕੀਤੀ ਜਾ ਰਹੀ ਜੀ?
ਡੀਸੀ ਸਾਹਿਬਾਨ ਨੇ, ਸਰਕਾਰ ਮੰਤਰੀ ਸਾਹਿਬਾਨ ਨੇ ਇੱਕ ਲੈਟਰ ਇਸ਼ੂ ਕੀਤਾ ਹੈਗਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈਗਾ ਕਿ ਵੀ ਜੇ ਵੀ ਜਿਹੜੇ ਵੀ ਆਈਲੈਟਸ ਸੈਂਟਰ ਹੈਗੇ ਨੇ, ਵਰਕ ਪਰਮਿਟ ਵਾਲੇ ਨੇ ਜਾਂ ਬੱਚਿਆਂ ਨੂੰ ਬਾਹਰ ਭੇਜਦੇ ਨੇ, ਉਹਨਾਂ ਸਖਤੀ ਤੌਰ ਦੇ ਉੱਤੇ ਚੈਕਿੰਗ ਕੀਤੀ ਜਾਵੇ, ਕਿਉਂਕਿ ਉਹਨਾਂ ਦੇ ਧਿਆਨ ਦੇ ਵਿੱਚ ਆਇਆ ਹੈਗਾ ਕਿ ਲੋਕੀ ਅਨਆਥੋਰਾਈਜ਼ ਤਰੀਕੇ ਦੇ ਨਾਲ ਬੱਚਿਆਂ ਦੇ ਮਾਪੇ ਨੂੰ ਅਨਨਸੈਸਰਲੀ ਤੰਗ ਕਰਨ ਤੋਂ ਬਾਅਦ ਬੱਚੇ ਵੀ ਪਰੇਸ਼ਾਨ ਹੁੰਦੇ ਨੇ ਔਰ ਬੱਚਿਆਂ ਨੂੰ ਬਾਹਰ ਭੇਜ ਦਿੰਦੇ ਨੇ। ਜਦੋਂ ਬੱਚਿਆਂ ਨੂੰ ਬਾਹਰ ਡਿਪੋਰਟ ਕੀਤਾ ਜਾਂਦਾ ਤਾਂ ਉਹਨਾਂ ਮਾਪੇ ਦੇ ਉੱਤੇ ਮਨ ਦੇ ਉੱਤੇ ਕੀ ਗੁਜ਼ਰਦੀ ਹੈ, ਜਿਸ ਕਰਕੇ ਮੰਤਰੀ ਸਾਹਿਬ ਨੇ ਬੜਾ ਸਖਤਾਈ ਨਾਲ ਇਹ ਕਦਮ ਚੁੱਕਿਆ ਹੈਗਾ, ਜਿਸ ਕਰਕੇ ਅਸੀਂ ਸਾਰੇ ਆਪਣੀ ਟੀਮ ਦੇ ਸਹਿਯੋਗ ਦੇ ਨਾਲ ਅਸੀਂ ਸਾਰੇ ਸੈਂਟਰਾਂ ਨੂੰ ਚੈੱਕ ਕਰਨ ਜਾ ਰਹੇ ਹਾਂ।
ਤੇ ਸਰ, ਜਿਹੜੇ ਸੈਂਟਰ ਮਤਲਬ ਜਿਸ ਤਰ੍ਹਾਂ ਭਿੱਖੀਵਿੰਡ ਚ ਚਾਲੀ ਦੇ ਕਰੀਬ ਸੈਂਟਰ ਆ ਤੇ ਤਿੰਨ ਹੀ ਮਨਜ਼ੂਰ ਸ਼ੁਦਾ। ਅੱਗੇ ਵੀ ਇੱਕ ਵਾਰੀ ਪਿੱਛੇ ਜੇ ਡੀਸੀ ਸਾਹਿਬ ਦੀ ਲੜ ਰਹੀ ਹੋਈ ਚੈਕਿੰਗ, ਉਦੋਂ ਕੋਈ ਕਾਰਵਾਈ ਨਹੀਂ। ਜਿਹੜੇ ਹੁਣ ਸੈਂਟਰ ਬੰਦ ਕਰਕੇ ਭੱਜ ਗਏ, ਉਹਨਾਂ ਦੇ ਖਿਲਾਫ ਕੀ ਕਾਰਵਾਈ ਕਰੋਗੇ ਸਰ?
ਇਸ ਤਰ੍ਹਾਂ ਹੈਗਾ ਜੀ, ਸਾਡੇ ਕੋਲ ਜਿਹੜੀ ਲਿਸਟ ਆਈ ਹੈ, ਉਸ ਲਿਸਟ ਦੇ ਵਿੱਚ ਤਿੰਨ ਚਾਰਾਂ ਦੀ ਇਨਫੋਰਮੇਸ਼ਨ ਸਾਨੂੰ ਮਿਲੀ ਹੈ, ਜਿੱਥੇ ਅਸੀਂ ਅੱਜ ਉਰੇ ਹੁਣ ਖੜ੍ਹੇ ਹੈਗੇ ਹਾਂ। ਇਹ ਸਾਨੂੰ ਕਹਿ ਰਹੇ ਨੇ ਅਸੀਂ ਅਪਲਾਈ ਕੀਤਾ ਹੋਇਆ। ਇਹਨਾਂ ਨੂੰ ਕਿਹਾ ਕਿ ਜੇ ਤੁਸੀਂ ਲਾਇਸੈਂਸ ਅਪਲਾਈ ਕੀਤਾ ਹੋਇਆ, ਸਾਨੂੰ ਅੱਧੇ ਘੰਟੇ ਦੇ ਵਿੱਚ ਵਿੱਚ ਇਹਦਾ ਸਾਨੂੰ ਸਬੂਤ ਦਿਓ, ਨਹੀਂ ਤਾਂ ਇਹਨੂੰ ਅਸੀਂ ਬੰਦ ਕਰ ਦਿਆਂਗੇ।
ਸਰ, ਤੁਸੀਂ ਕਿਹਾ ਵੀ ਸਾਨੂੰ ਚਾਰਾਂ ਦੀ ਇਨਫੋਰਮੇਸ਼ਨ ਮਿਲੀ ਹੈ ਨਾ, ਮਤਲਬ ਤੁਸੀਂ ਚਾਰ ਹੀ ਚੈੱਕ ਕਰਦੇ, ਬਾਕੀ ਨਹੀਂ ਕਰਦੇ ਕੋਈ ਸਰ?
ਹੂੰ ਨਹੀਂ ਨਹੀਂ ਨਹੀਂ, ਚਾਰ ਚੈੱਕ ਕਰਨੇ ਆ। ਚਾਰ ਦੇ ਇਲਾਵਾ ਜਿਹੜੇ ਅਨਆਥੋਰਾਈਜ਼, ਜਿਵੇਂ ਤੁਸੀਂ ਵੀ ਸਾਡੇ ਧਿਆਨ 'ਚ ਲੈ ਕੇ ਆਏ ਹੈਗੇ ਹੋ, ਇੱਕ ਅਸੀਂ ਪਹਿਲਾਂ ਵੀ ਸੈਂਟਰ ਤੇ ਗਏ, ਉਹਨੇ ਸਾਨੂੰ ਧਿਆਨ 'ਚ ਲਿਆਂਦਾ ਕਿ ਉਹਦੇ ਕਈ ਸੈਂਟਰ ਅਨਆਥੋਰਾਈਜ਼ ਚੱਲ ਰਹੇ ਨੇ। ਉਹਨਾਂ ਅਨਆਥੋਰਾਈਜ਼ ਸੈਂਟਰ ਦੇ ਉੱਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ, ਅਸੀਂ ਚੈੱਕ ਕਰਕੇ ਕਾਨੂੰਨੀ ਕਾਰਵਾਈ ਕਰਕੇ ਬੰਦ ਕਰਾਂਗੇ,
ਅੱਜ ਜੇ ਜਿਹੜੇ ਤੁਸੀਂ ਚੈੱਕ ਕਰਦੇ ਹੋ, ਉਹਨਾਂ ਕੋਲ ਜੇ ਅੱਜ ਲਾਇਸੈਂਸ ਅਵੇਲੇਬਲ ਨਹੀਂ ਹੈਗਾ ਤਾਂ ਤੁਸੀਂ ਉਹਨਾਂ ਨੂੰ ਬੰਦ ਕਰਕੇ ਜਾਓਗੇ ਸਰ?
ਬੰਦ ਕਰਕੇ ਜਾਓ।
ਠੀਕ ਹੈ,
School of English, Bhikhiwind, Khalra Road. ਤੇ ਅੱਜ ਐਸ ਡੀ ਐਮ ਸਾਹਿਬ ਚੈਕਿੰਗ ਲਈ ਆਏ ਸੀ ਆਈਲੈਟਸ ਸੈਂਟਰ ਦੇ ਲਾਇਸੈਂਸ ਵਗੈਰਾ ਦੀ, ਤੇ ਉਹਨਾਂ ਨੇ ਸਾਡੇ ਸਾਰੇ ਕਾਗਜ਼ਾਤ ਸਹੀ ਪਾਏ ਆ। ਮੇਰੀ ਬਾਕੀਆਂ ਨੂੰ ਵੀ ਬੇਨਤੀ ਆ ਵੀ ਸਾਰਿਆਂ ਨੂੰ ਆਪਣੇ ਕਾਗਜ਼ਾਤ ਦਰੁਸਤ ਕਰ ਲੈਣੇ ਚਾਹੀਦੇ ਆ, ਤਾਂ ਕਿ ਫਿਰ ਹਰ ਤਰ੍ਹਾਂ ਦੀ ਖੱਜਲ ਖੁਆਰੀ ਤੋਂ ਬਚਿਆ ਜਾ ਸਕੇ। ਧੰਨਵਾਦ ਜੀ।
ਮਿਹਰਬਾਨੀ। ਚਲੋ ਜੀ, ਓਕੇ ਜੀ।